ਕਿਸੇ ਨਗਰ ਦੇ ਵਿੱਚ ਕਿਸਾਨ ਰਿਹਾ ਕਰਦਾ ਸੀ। ਕਹਿੰਦੇ ਉਹਦੀ ਇੱਕ ਪਤਨੀ ਸੀ, ਜਿਸ ਦਾ ਨਾਮ ਰੂਪਾ ਸੀ। ਕਹਿੰਦੇ ਉਹਨਾਂ ਦੇ ਘਰ ਕੁਝ ਸਮਾਂ ਲੰਘਿਆ ਤੇ ਧੀ ਦਾ ਜਨਮ ਹੋਇਆ। ਕਹਿੰਦੇ ਧੀ ਦਾ ਜਦੋਂ ਜਨਮ ਹੋਇਆ ਤਾਂ ਤੇ ਇੰਨੀ ਜ਼ਿਆਦਾ ਸੋਹਣੀ ਸੀ, ਜੋ ਵੀ ਵੇਖਣ ਆਉਂਦਾ ਉਹੀ ਕਹਿੰਦਾ ਚੰਨ ਵਾਂਗ ਸੋਹਣੀ ਹੈ। ਕਹਿੰਦੇ ਐਵੇਂ ਲੱਗਦਾ ਜਿਵੇਂ ਪੂਰੇ ਚੰਨ ਹੀ ਚਾੜ੍ਹ ਆਇਆ ਹੋਵੇ। ਕਹਿੰਦੇ ਲੋਕਾਂ ਨੇ ਆਖ ਵੇਖ ਕੇ ਤੇ ਉਹਦਾ ਨਾਂ ਪੁੰਨਿਆ ਰੱਖ ਦਿੱਤਾ। ਕਹਿੰਦੇ ਪੁੰਨਿਆ ਜਿਵੇਂ ਜਿਵੇਂ ਵੱਡੀ ਹੁੰਦੀ ਜਾਵੇ, ਓਨੀ ਹੀ ਸੋਹਣੀ ਹੁੰਦੀ ਜਾਵੇ। ਕਹਿੰਦੇ ਕੁਛ ਸਮਾਂ ਲੰਘਿਆ ਤੇ ਉਹਦੀ ਮਾਂ ਬਿਮਾਰ ਹੋ ਗਈ। ਮੰਜੇ 'ਤੇ ਐਸੀ ਪਈ ਕਿ ਜਿਵੇਂ ਮੰਜੇ ਨੂੰ ਹੀ ਫੜ ਲਿਆ ਹੋਵੇ। ਕਹਿੰਦੇ ਕੁਛ ਸਮਾਂ ਲੰਘਿਆ ਤੇ ਉਹ ਅਕਾਲ ਚਲਾਣਾ ਕਰ ਗਈ। ਹੁਣ ਉਹ ਕਿਸਾਨ ਪੁੰਨਿਆ ਦਾ ਧਿਆਨ ਘਰ ਵਿੱਚ ਰੱਖਦਾ। ਕਹਿੰਦੇ ਫਿਰ ਖੇਤ 'ਤੇ ਨਾ ਜਾ ਪਾਉਂਦਾ। ਲੋਕਾਂ ਨੇ, ਗੁਆਂਢੀਆਂ ਨੇ ਆਖ ਵੇਖ ਕੇ ਕਿਹਾ, ਤੂੰ ਦੂਜਾ ਵਿਆਹ ਕਰਾ ਕੇ ਇਹਨੂੰ ਮਾਂ ਦੀ ਜ਼ਰੂਰਤ ਹੈ ਤੇ ਤੂੰ ਫਿਰ ਖੇਤ 'ਤੇ ਚਲਿਆ ਜਾਇਆ ਕਰੇਂਗਾ। ਕਹਿੰਦੇ ਉਹਨੇ ਮਨ੍ਹਾ ਕਰ ਦਿੱਤਾ ਕਰਨਾ। ਉਹ ਖੇਤ ਵਿੱਚ ਆਪਣੀ ਧੀ ਨੂੰ ਨਾਲ ਲੈ ਕੇ ਜਾਇਆ ਕਰਦਾ, ਉੱਥੇ ਕੰਮ ਕਰਦਾ, ਪਰ ਜਦੋਂ ਉਹ ਰੋਂਦੀ ਤੇ ਉਹ ਘਰੇ ਵਾਪਸ ਉਸ ਨੂੰ ਲੈ ਆਉਂਦਾ। ਮਹੀਨੇ ਦੇ ਤੇ ਫਸਲਾਬੜੀ ਕੱਖ ਨਾ ਹੋਈ। ਕਹਿੰਦੇ ਹਾਰ ਥੱਕ ਕੇ ਉਹਨੇ ਦੂਜਾ ਵਿਆਹ ਕਰ ਲਿਆ। ਕਹਿੰਦੇ ਜਿਹੜੀ ਦੂਜੀ ਮਾਂ ਆਈ ਨਾ, ਉਹਨੇ ਬੜਾ ਕਰਿਆ ਕਰਨਾ। ਪਰ ਕਹਿੰਦੇ ਕੁਛ ਸਮਾਂ ਲੰਘਿਆ ਤੇ ਉਹਦੇ ਘਰ ਨਾਲ ਧੀ ਦਾ ਜਨਮ ਹੋਇਆ। ਕਹਿੰਦੇ ਜਦੋਂ ਧੀ ਦਾ ਜਨਮ ਹੋਇਆ ਤੇ ਉਹਦਾ ਤਾਂ ਵਤੀਰਾ ਹੀ ਬਦਲ ਗਿਆ ਪੁੰਨਿਆ ਦੇ ਪ੍ਰਤੀ। ਉਹਨੇ ਪੁੰਨਿਆ ਦੇ ਨਾਲ ਈਰਖਾ ਕਰਨ ਲੱਗੀ। ਕਹਿੰਦੇ ਉਹ ਜਿਹੜੀ ਧੀ ਹੋਈ ਉਸ ਦਾ ਨਾਂ, ਉਹ ਬਹੁਤ ਕਾਲੀ ਸੀ ਤੇ ਕਰੂਪ ਸੀ। ਲੋਕਾਂ ਨੇ ਆਖਿਆ, ਇੱਕ ਪੁੰਨਿਆ ਤੇ ਦੂਜੀ ਤਾਂ ਮੱਸਿਆ ਜਾਂਦੀ ਹੈ। ਜਦੋਂ ਐਵੇਂ ਕਿਹਾ ਕਰਨਾ ਤੇ ਉਹਦਾ ਹੋਰ ਕਾਲਜਾ ਮੱਚਿਆ ਕਰਨਾ। ਕਹਿੰਦੇ ਉਹਨੇ ਉਹਦੇ ਨਾਲ ਹੋਰ ਜ਼ਿਆਦਾ ਈਰਖਾ ਕਰਿਆ ਕਰਨੀ। ਕਹਿੰਦੇ ਕੁਛ ਸਮਾਂ ਹੋਰ ਲੰਘਿਆ ਤੇ ਕਹਿੰਦੇ ਉਹਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਹੁਣ ਤਾਂ ਉਹ ਕਿਸੇ ਨੂੰ ਮਿੱਥ ਕੇ ਵੀ ਨਹੀਂ ਸੀ ਬਹਿੰਦੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ, ਜਵਾਕ ਵੱਡੇ ਹੋਣ ਲੱਗੇ। ਉਹ ਪੁੰਨਿਆ ਦੇ ਨਾਲ ਉਦੋਂ ਵੱਧ ਈਰਖਾ ਕਰਨ ਲੱਗੀ। ਕਹਿੰਦੇ ਹੁਣ ਦਿਨ ਹੌਲੀ ਹੌਲੀ ਜਦੋਂ ਲੰਘਦੇ ਤੇ ਉਹ ਕਹਿੰਦੇ ਉਹ ਪੁੰਨਿਆ ਸਵੇਰੇ ਉੱਠ ਪਰਮਾਤਮਾ ਦਾ ਨਾਂ ਲੈਂਦੀ, ਹਰ ਇੱਕ ਨੂੰ ਬਹੁਤ ਇੱਜ਼ਤ ਦੇ ਨਾਲ ਬੁਲਾਉਂਦੀ। ਗੁਆਂਢੀਆਂ ਦੇ ਘਰ ਕੋਈ ਵੀ ਬੁਲਾਉਂਦਾ ਤੇ ਇੱਜ਼ਤ ਨਾਲ ਉਹਨਾਂ ਦੇ ਘਰ ਜਾਂਦੀ ਤੇ ਉਹਨਾਂ ਦੀ ਵੀ ਮਦਦ ਕਰਨੀ। ਪਿਤਾ ਜੀ ਖੇਤ ਤੋਂ ਆਉਂਦੇ ਤੇ ਹਰ ਇੱਕ ਉਹਨਾਂ ਦੀ ਗੱਲ ਮੰਨਦੀ ਤੇ ਗੱਲ ਸੁਣਦੀ ਵੀ। ਕਹਿੰਦੇ ਜਿੰਨੇ ਵੀ ਪਿੰਡ 'ਚ ਗੱਲ ਕਰਿਆ ਕਰਨੀ, ਕੋਈ ਧੀ ਹੋਵੇ ਤੇ ਪੁੰਨਿਆ ਵਰਗੀ ਹੋਵੇ। ਕਹਿੰਦੇ ਉੱਧਰ ਜਿਹੜਾ ਮੱਸਿਆ ਸੀ, ਉਹ ਕਿਸੇ ਦੇ ਆਖੇ ਨਹੀਂ ਸੀ ਲੱਗਦੀ, ਹਰ ਇੱਕ ਦੇ ਗਲ ਪੈ ਜਾਇਆ ਕਰਦੀ, ਆਪਣੇ ਕੰਮ ਨਾਲ ਹੀ ਮਹੱਤਵ ਰੱਖਦੀ ਤੇ ਘਰ ਦਾ ਕੋਈ ਕੰਮ ਨਾ ਕਰਿਆ ਕਰਦੀ। ਪਰ ਕਹਿੰਦੇ ਜਿਹੜਾ ਉਹ ਭਰਾ ਸੀ ਨਾ, ਉਹ ਪੁੰਨਿਆ ਨੂੰ ਕਦੇ ਵੀ ਮਤਰੇਈ ਨਹੀਂ ਸੀ ਸਮਝਦਾ। ਉਹਨੇ ਹਮੇਸ਼ਾ ਪੁੰਨਿਆ ਦਾ ਆਪਣੀ ਭੈਣ ਵਾਂਗ ਹੀ ਪਿਆਰ ਕਰਿਆ ਕਰਨਾ। ਹੌਲੀ ਹੌਲੀ ਸਮਾਂ ਲੰਘਿਆ ਤਾਂ ਉਹਦਾ ਇੱਕ ਦਿਨ ਕਿਸਾਨ ਕਹਿੰਦਾ, ਐਵੇਂ ਆਪਾਂ ਕਰੀਏ ਕਿ ਆਪਣੀਆਂ ਧੀਆਂ ਵਿਆਹੁਣ ਲਾਇਕ ਹੋ ਗਈਆਂ ਨੇ ਤੇ ਇਹਨਾਂ ਦਾ ਵਿਆਹ ਕਰ ਦਈਏ। ਉਹਦੀ ਘਰਵਾਲੀ ਕਹਿਣ ਲੱਗੀ, ਜੀ ਪਹਿਲਾਂ ਆਪਾਂ ਆਪਣੇ ਪੁੱਤਰ ਦਾ ਵਿਆਹ ਕਰਾਂਗੇ ਤੇ ਫਿਰ ਧੀਆਂ ਦਾ। ਕਿਸਾਨ ਨੇ ਕਿਹਾ, ਚੱਲ ਕੋਈ ਨਾ, ਪਹਿਲਾਂ ਆਪਾਂ ਆਪਣੇ ਮੁੰਡੇ ਦਾ ਵਿਆਹ ਕਰਾਂਗੇ ਤੇ ਫਿਰ ਧੀਆਂ ਦਾ ਕਰ ਲਿਆਂਗੇ। ਉਹਨੇ ਇੱਕ ਕੁੜੀ ਵੇਖੀ ਤੇ ਉਹਦਾ ਵਿਆਹ ਕਰ ਦਿੱਤਾ ਗਿਆ। ਕਹਿੰਦੇ ਹੁਣ ਜਦੋਂ ਘਰ ਆਈ ਤਾਂ ਪੁੰਨਿਆ ਨੇ ਉਹਦੀ ਹਰ ਕੰਮ ਦੇ ਵਿੱਚ ਮਦਦ ਕਰਿਆ ਕਰਨੀ। ਪੁੰਨਿਆ ਨੇ ਉਹਦੇ ਅੱਗੇ ਪਿੱਛੇ ਰਿਹਾ ਕਰਨਾ। ਜੇ ਕਿਸੇ ਕੁਛ ਕਹਿ ਵੀ ਦੇਣਾ ਕਰਨਾ ਤੇ ਉਹਨੇ ਕਿਹਾ ਕਰਨਾ, ਇਹ ਕੰਨ ਵਾਹ ਕੇ ਦੂਜੇ ਕੰਨ ਕੱਢ ਦਿਆ ਕਰ, ਪਰਮਾਤਮਾ ਆਪੇ ਸਭ ਦੇਖ। ਉਹਨੇ ਬੜੀਆਂ ਚੰਗੀਆਂ ਗੱਲਾਂ ਕਰਿਆ ਕਰਨੀਆਂ। ਹੁਣ ਉਹ ਆਪਣੀ ਭਾਬੀ ਦੇ ਨਾਲ ਉਹਦੀ ਬੜੀ ਜ਼ਿਆਦਾ ਬਣਨ ਲੱਗੀ, ਕਿਉਂਕਿ ਹਰ ਕੰਮ 'ਚ ਮਦਦ ਕਰਦੀ ਸੀ ਤੇ ਹਰ ਕਿਤੇ ਉਹਦੇ ਨਾਲ ਜਾਇਆ ਕਰਦੀ ਸੀ। ਦੂਜੇ ਪਾਸੇ ਮੱਸਿਆ ਨੇ ਕੋਈ ਵੀ ਟੰਗ ਨਾ ਤੋੜਿਆ ਕਰਨਾ ਤੇ ਉਸਨੇ ਆਪਣੀ ਭਾਬੀ ਨੂੰ ਮਾੜੇ ਸ਼ਬਦ ਬੋਲਿਆ ਕਰਨੇ। ਹੁਣ ਨਾ ਪੁੰਨਿਆ ਜਦੋਂ ਕੁਛ ਸਮਾਂ ਲੰਘਿਆ ਤਾਂ ਕਿਸਾਨ ਕਹਿੰਦਾ ਵੀ ਚਲੋ ਹੁਣ ਇਹਨਾਂ ਦਾ ਵੀ ਵਿਆਹ ਕਰ ਦਿੱਤਾ ਜਾਵੇ। ਉਹਨਾਂ ਦੀ ਪਤਨੀ ਕਹਿਣ ਲੱਗੀ, ਦੇਖੋ ਜਿਹੜੀ ਪੁੰਨਿਆ ਹੈ ਉਹ ਸਿਆਣੀ ਹੈ, ਉਹ ਕਿਤੇ ਵੀ ਵਿਆਹੀ ਜਾਏਗੀ ਤੇ ਵੱਸ ਜਾਵੇਗੀ, ਪਰ ਜਿਹੜੀ ਮੱਸਿਆ ਹੈ ਉਹ ਥੋੜ੍ਹੀ ਜ਼ਿੱਦੀ ਹੈ। ਇਸ ਲਈ ਜੇ ਆਪਾਂ ਪੁੰਨਿਆ ਲਈ ਛੋਟਾ ਮੋਟੇ ਘਰ ਦਾ ਇੱਕ ਸਧਾਰਨ ਲੜਕਾ ਲੱਭ ਲਈਏ ਤਾਂ ਬਹੁਤ ਵਧੀਆ ਹੋਵੇਗਾ, ਉਹ ਉਸ ਨਾਲ ਘੁਲ ਮਿਲ ਜਾਵੇਗੀ। ਪਰ ਆਪਾਂ ਨੂੰ ਮੱਸਿਆ ਲਈ ਵਧੀਆ ਲੜਕਾ ਲੱਭਣਾ ਪਵੇਗਾ, ਕਿਉਂਕਿ ਉਹ ਥੋੜ੍ਹਾ ਜ਼ਿੱਦੀ ਹੈ ਤੇ ਕੋਈ ਕੰਮ ਵੀ ਨਹੀਂ ਕਰਦੀ। ਆਪਾਂ ਨੂੰ ਮੱਸਿਆ ਲਈ ਉਹੋ ਜਿਹਾ ਮੁੰਡਾ ਲੱਭਣਾ ਪਵੇਗਾ ਜਿੱਥੇ ਉਸ ਲਈ ਬਹੁਤ ਸਾਰੇ ਨੌਕਰ ਚਾਕਰ ਹੋਣ। ਕਿਸਾਨ ਨੇ ਸੋਚਿਆ ਤੇ ਫਿਰ ਕਹਿ ਦਿੱਤਾ, ਠੀਕ ਹੈ। ਅਗਲਾ ਇੱਕ ਹੋਰ ਪਿੰਡ ਸੀ ਤੇ ਉੱਥੇ ਦੇ ਘਰ ਵਿੱਚ ਮੱਧਮ ਜਿਹਾ ਘਰ ਸੀ। ਉਹਨਾਂ ਕੋਲ ਇੱਕ ਦੋ ਏਕੜ ਜ਼ਮੀਨ ਸੀ ਤੇ ਉਹਨਾਂ ਦੇ ਘਰ ਰਿਸ਼ਤਾ ਤੇ ਘਰ ਆਇਆ। ਕਹਿਣ ਲੱਗਾ, ਡੇਟ ਇੱਕ ਫਿਕਸ ਕਰ ਦਿੱਤੀ ਦਿੱਤੀ, ਇਸ ਦਿਨ ਉਹ ਬਰਾਤ ਲੈ ਕੇ ਆਉਣਗੇ। ਹੁਣ ਮਾਂ ਨੇ ਕਿਹਾ ਵੀ ਦੇਖੋ, ਖਰਚਾ ਪਾਣੀ ਤੇ ਆਪਾਂ ਉਸ ਦਿਨ ਕਰਨਾ ਹੀ ਹੈ ਜਿਸ ਦਿਨ ਉਸ ਦੀ ਆਪਾਂ ਮੱਸਿਆ ਦਾ ਵੀ ਵਿਆਹ ਕਰ। ਪਤਨੀ ਨੇ ਕਿਹਾ, ਠੀਕ ਹੈ। ਪਤੀ ਨੇ ਮੱਸਿਆ ਲਈ ਬਹੁਤ ਵਧੀਆ ਘਰ ਲੱਭਿਆ, ਜੋ ਬਹੁਤ ਵਧੀਆ ਘਰ ਸੀ। ਉਸ ਵਿੱਚ ਬਹੁਤ ਸਾਰੇ ਨੌਕਰ ਚਾਕਰ, ਸਾਰੀਆਂ ਸੁਵਿਧਾਵਾਂ ਸੀ। ਵਿਆਹ ਵਾਲੇ ਦਿਨ ਦੋਵਾਂ ਦਾ ਵਿਆਹ ਕੀਤਾ ਗਿਆ। ਪੁੰਨਿਆ ਨੂੰ ਦਾਜ ਵਿੱਚ ਕੁਛ ਵੀ ਨਾ ਦਿੱਤਾ ਤੇ ਉਸਨੂੰ ਘਰ ਦੇ ਕੱਪੜਿਆਂ ਵਿੱਚ ਹੀ ਤੋਰ ਦਿੱਤਾ, ਪਰੰਤੂ ਮੱਸਿਆ ਲਈ ਬਹੁਤ ਸਾਰਾ ਦਹੇਜ ਵੀ ਦਿੱਤਾ ਤੇ ਉਸ ਨੂੰ ਬਹੁਤ ਸਾਰੇ ਸੋਹਣੇ ਸੋਹਣੇ ਸੂਟ ਵੀ ਬਣਾ ਕੇ ਦਿੱਤੇ।
ਪੁੰਨਿਆ ਜਦੋਂ ਆਪਣੇ ਸਹੁਰੇ ਗਈ, ਉਹਨੇ ਆਪਣੀ ਮਿੱਠੀ ਬੋਲੀ ਦੇ ਨਾਲ ਸਾਰਿਆਂ ਦਾ ਜੀਅ ਜਿੱਤ ਲਿਆ। ਕਹਿੰਦੇ ਸਾਰੇ ਉਸਦੇ ਅੱਗੇ ਪਿੱਛੇ ਪੁੰਨਿਆ ਪੁੰਨਿਆ ਕਰਦੇ ਫਿਰਿਆ ਕਰਨ, ਪੁੰਨਿਆ ਇੰਨੀ ਚੰਗੀ ਹੈ। ਉੱਥੇ ਜਾ ਕੇ ਵੀ ਉਹਨੇ ਆਸ-ਪਾਸ ਦੇ ਲੋਕਾਂ ਦੇ ਨਾਲ ਬੜੇ ਪਿਆਰ ਨਾਲ ਰਿਹਾ ਕਰਨਾ। ਆਸ-ਪਾਸ ਦੇ ਲੋਕਾਂ ਨੇ ਵੀ ਕਿਹਾ ਕਰਨਾ, ਪੁੰਨਿਆ ਵਰਗੀ ਹਰ ਇੱਕ ਨੂੰ ਮਿਲੇ ਨੂੰਹ। ਕਹਿੰਦੇ ਹੁਣ ਨਾ ਸਾਰੇ ਨਗਰ ਦੇ ਵਿੱਚ ਉਹਦੇ ਭੈਣ ਦਾ ਹੁਣ ਘਰ ਸੀ। ਉਹ ਉਹਦੇ ਘਰ ਨੌਕਰ ਚਾਕਰ ਤੇ ਬੜਾ ਕੁਛ ਸੀ। ਪਰ ਜਦੋਂ ਉਹਦੇ ਪੁੰਨਿਆ ਬਾਰੇ ਐਵੇਂ ਗੱਲ ਪਤਾ ਲੱਗਿਆ ਕਰਨੀ, ਉਹਨੇ ਘਰ ਬੈਠ ਹੀ ਜਲੇ ਭੁੱਲੇ ਜਾਇਆ ਕਰਨੇ। ਕਹਿੰਦੇ ਕੁਛ ਦਿਨ ਲੰਘੇ ਤੇ ਹੁਣ ਮੱਸਿਆ ਨੇ ਨਾ ਆਪਣੇ ਘਰ ਵਿੱਚ ਪਾਠ ਰੱਖਿਆ। ਕਹਿੰਦੇ ਕੋਈ ਕੀਰਤਨ ਰਖਾਇਆ। ਉਹਨੇ ਸਾਰੇ ਨਗਰ ਦੇ ਲੋਕਾਂ ਨੂੰ ਸੱਦਿਆ, ਬਸ ਆਪਣੀ ਭੈਣ ਨੂੰ ਨਾ ਸੱਦਿਆ। ਹੁਣ ਮੱਸਿਆ ਜਿਹੜੀ ਸੀ, ਉਹਨੇ ਉਸਦੇ ਜਾਣ ਪੁੱਛ ਕੇ ਨਹੀਂ ਸੀ ਬੁਲਾਇਆ। ਹੁਣ ਪੁੰਨਿਆ ਦੇ ਘਰ ਦੇ ਜਿਹੜੇ ਸਨ ਦਾ ਨਾਲ ਇੱਕ ਗੁਆਂਢਣ ਦਾ ਘਰ ਸੀ। ਉਹ ਕਹਿੰਦੀ, ਭੈਣੇ, ਮੈਂ ਤੇਰੀ ਭੈਣ ਦੇ ਘਰ ਕੀਰਤਨ 'ਤੇ ਚੱਲੀ ਆਂ, ਤੂੰ ਨਹੀਂ ਚੱਲੇਂਗੀ? ਉਹਨੇ ਕਿਹਾ, ਭੈਣੇ, ਉਸਨੇ ਤਾਂ ਮੈਨੂੰ ਬੁਲਾਇਆ ਹੀ ਨਹੀਂ ਹੈਗਾ। ਉਹ ਕਹਿੰਦੀ, ਤੂੰ ਦੇਖ, ਤੂੰ ਸਵੇਰੇ ਸ਼ਾਮ ਪਰਮਾਤਮਾ ਦਾ ਨਾਮ ਲੈਂਦੀ ਹੈ ਤੇ ਕੀਰਤਨ ਕਥਾ ਲਈ ਥੋੜ੍ਹੇ ਥੋੜ੍ਹਾ ਸੱਦੇ ਦੀ ਜ਼ਰੂਰਤ ਹੁੰਦੀ ਹੈ, ਤੂੰ ਮੇਰੇ ਨਾਲ ਚੱਲ। ਹੁਣ ਨਾ ਉੱਥੇ ਨਾਲ ਹੁਣ ਪਰਮਾਤਮਾ 'ਚ ਵਿਸ਼ਵਾਸ ਬੜਾ ਰੱਖਦੀ ਨਾਲ ਉੱਠੀ ਤੇ ਉਹਦੀ ਉਹਦੇ ਨਾਲ ਚਲੀ ਗਈ। ਕਹਿੰਦੇ ਜਦੋਂ ਨਾਲ ਗਈ ਨਾ ਤੇ ਹੁਣ ਜਦੋਂ ਮੱਸਿਆ ਨੇ ਪੁੰਨਿਆ ਨੂੰ ਦੇਖਿਆ ਤੇ ਉਹਨੂੰ ਉਹਨੂੰ ਬਾਂਹ ਫੜ ਕੇ ਕਿਹਾ ਵੀ ਤਾਂ ਮੈਂ ਤੈਨੂੰ ਬੁਲਾਇਆ ਹੀ ਨਹੀਂ ਤੇ ਤੂੰ ਮੂੰਹ ਚੁੱਕ ਕੇ ਕਿਵੇਂ ਆ ਗਈ? ਹੁਣ ਪਿੱਛੇ ਜਾ ਕੇ ਚੁੱਪ ਕਰਕੇ ਬੈਠ ਜਾ ਤੇ ਅੱਗੇ ਨਾ ਆਵੀਂ। ਕਹਿੰਦੇ ਜਦੋਂ ਪੁੰਨਿਆ ਨੇ ਇਹ ਸ਼ਬਦ ਸੁਣੇ ਨਾ, ਬੜੇ ਉਦਾਸ ਹੋ ਗਈ, ਪਰ ਉਹ ਪਿੱਛੇ ਚੁੱਪ ਕਰਕੇ ਬੈਠ ਗਈ। ਕਹਿੰਦੇ ਜਦੋਂ ਪਰਮਾਤਮਾ ਦੀ ਭਗਤ ਬੰਦਗੀ ਹੋਈ ਨਾ ਤਾਂ ਉਹ ਬੜੇ ਉੱਥੇ ਲੈਣ ਹੋ ਕੇ ਕਹਿੰਦੇ ਜਦੋਂ ਅਰਦਾਸ ਹੋਈ ਨਾ, ਸਾਰਿਆਂ ਨੂੰ ਮੱਸਿਆ ਨੇ ਪ੍ਰਸ਼ਾਦ ਦਿੱਤਾ ਤੇ ਚੌਖਾ ਚੌਖਾ ਪ੍ਰਸ਼ਾਦ ਦਿੱਤਾ ਵੀ ਘਰ ਲੈ ਕੇ ਜਾਣ ਨੂੰ। ਪਰ ਪੁੰਨਿਆ ਨੂੰ ਉਸਨੇ ਕੋਈ ਪ੍ਰਸ਼ਾਦ ਨਾ ਦਿੱਤਾ। ਉਸਨੇ ਸਗੋਂ ਪੁੰਨਿਆ ਨੂੰ ਕਿਹਾ, ਤੂੰ ਤੇ ਬਿਨ ਬੁਲਾਈ ਮਹਿਮਾਨ ਹੈ, ਤੈਨੂੰ ਕਾਹਦਾ ਪ੍ਰਸ਼ਾਦ ਦਿੱਤਾ ਜਾਵੇ? ਉਹ ਉਦਾਸ ਹੋ ਕੇ ਆਪਣੇ ਘਰ ਚਲੀ ਗਈ। ਉਸਨੇ ਘਰ ਜਾ ਕੇ ਕਿਸੇ ਨੂੰ ਨਹੀਂ ਦੱਸਿਆ ਕਿ ਮੇਰੀ ਭੈਣ ਨੇ ਮੇਰਾ ਅਪਮਾਨ ਕੀਤਾ ਹੈ। ਉਹਦਾ ਦਿਲ ਕਰ ਰਿਹਾ ਸੀ ਕਿ ਮੈਂ ਪੇਕੇ ਜਾ ਕੇ ਆਵਾਂ। ਉਸਨੇ ਆਪਣੇ ਘਰ ਵਾਲੇ ਨੂੰ ਕਿਹਾ, ਸੁਣਦੇ ਹੋ ਜੀ, ਮੇਰਾ ਪੇਕੇ ਜਾਣ ਨੂੰ ਬਹੁਤ ਦਿਲ ਕਰ ਰਿਹਾ ਹੈ, ਮੈਂ ਕੱਲ੍ਹ ਆਪਣੇ ਪੇਕੇ ਜਾਵਾਂਗੀ। ਉਸਦੇ ਘਰ ਵਾਲੇ ਨੇ ਕਿਹਾ, ਤੂੰ ਚਲੀ ਜਾਈਂ। ਅਗਲੇ ਦਿਨ ਉਹ ਪੇਕੇ ਜਾਣ ਲਈ ਤੁਰ ਗਈ। ਰਸਤੇ ਵਿੱਚ ਉਸਨੂੰ ਇੱਕ ਬੁੱਢੀ ਮਾਈ ਮਿਲੀ।
ਬੁੱਢੀ ਮਾਈ ਦੇ ਵਾਲ ਖੁੱਲ੍ਹੇ ਪਏ ਸੀ। ਕਹਿੰਦੇ ਉਹਨੇ ਬੇਬੇ ਨੇ ਆਵਾਜ਼ ਲਗਾਈ, "ਧੀਏ, ਮੇਰੇ ਵਿੱਚ ਜਿਹੜਾ ਹੱਥ ਨਾ ਮੇਰੇ ਵਾਲਾਂ ਤੱਕ ਨਹੀਂ ਪਹੁੰਚਦਾ ਪਏ, ਮੇਰੇ ਵਾਲ ਖੁੱਲ੍ਹੇ ਨੇ, ਜੇ ਤੂੰ ਥੋੜ੍ਹਾ ਜਿਹਾ ਮੇਰੇ ਲਈ ਇਹ ਕੰਮ ਕਰ ਦੇ।" ਉਹ ਬੇਬੇ ਦੇ ਕੋਲ ਗਈ। ਉਹਨੇ ਚੰਗੀ ਤਰ੍ਹਾਂ ਤੇਲ ਲਾ ਕੇ ਬੇਬੇ ਦੇ ਜਿਹੜਾ ਸਿਰ ਸੀ ਉਹਦੇ ਵਾਹ ਦਿੱਤਾ। ਬੇਬੇ ਕਹਿਣ ਲੱਗੀ, "ਧੀਏ, ਮੇਰਾ ਵਿਹੜਾ ਵੀ ਬੜਾ ਗੰਦਾ ਹੋਇਆ।" ਇਸ ਉਮਰ ਵਿੱਚ ਉਹਨੇ ਝਾੜੂ ਮਾਂਜ ਲਿਆ ਤੇ ਸਾਰਾ ਵਿਹੜਾ ਸੁੱਪਰ ਦੇ ਕੇ ਸਾਫ਼ ਕਰ ਦਿੱਤਾ। ਫਿਰ ਤੁਰਦੀ-ਤੁਰਦੀ ਅੱਗੇ ਆ ਗਈ। ਇੱਕ ਬਜ਼ੁਰਗ ਬਾਬਾ ਬੈਠਾ ਪਿਆ ਸੀ। ਉਹਦਾ ਹੁਲੀਆ ਬੜਾ ਹੀ ਗੰਦਾ ਸੀ। ਉਹ ਬਾਬੇ ਨੇ ਆਵਾਜ਼ ਲਗਾਈ, "ਧੀਏ, ਮੈਂ ਬੜੀ ਦੇਰ ਦਾ ਪਿਆਸਾ ਵਾਂ, ਤੂੰ ਪਾਣੀ ਪਿਆ ਦੇਂਗੀ?" ਨਾਲ ਹੀ ਖੂਹ ਸੀ। ਉਹਨੇ ਬਾਲਟੀ ਸੱਟੀ ਤੇ ਪਾਣੀ ਕੱਢ ਕੇ ਬਾਬੇ ਨੂੰ ਪਿਲਾਇਆ। ਫਿਰ ਦੇਖਿਆ ਕਿ ਬਾਬੇ ਦੇ ਤੇ ਜ਼ਖ਼ਮ ਹੀ ਬੜੇ ਲੱਤਾਂ 'ਤੇ ਹੋਏ ਪਏ ਨੇ। ਉਹਨੇ ਬਾਬੇ ਨੂੰ ਨਵਾ ਕੇ ਵਾਲ-ਵਾਲ ਸਾੜੇ ਕੱਪੜੇ ਪਾ ਕੇ ਉਹ ਜ਼ਖ਼ਮਾਂ ਦੇ ਉੱਤੇ ਨਿੰਮ ਲਾ ਦਿੱਤੀ। ਉਹ ਚੰਗੀ ਤਰ੍ਹਾਂ ਕੁੱਟ ਉੱਤੇ ਨਾ ਆਪਣੀ ਚੁੰਨੀ ਨਾਲ ਇੱਕ ਕੱਪੜਾ ਪਾੜ ਕੇ ਉੱਤੇ ਬੰਨ੍ਹ ਦਿੱਤਾ। ਕਹਿੰਦੇ ਬਾਬੇ ਨੂੰ ਕਹਿੰਦੀ, "ਬਾਬਾ, ਹੁਣ ਧਿਆਨ ਰੱਖੀਂ।" ਇਹ ਕਹਿ ਕੇ ਅੱਗੇ ਚਲੀ ਗਈ। ਹੁਣ ਅੱਗੇ ਜਾ ਕੇ ਇੱਕ ਹੋਰ ਬਜ਼ੁਰਗ ਬੇਬੇ ਮਿਲੀ। ਕਹਿੰਦੀ ਮੰਦਰ ਦੇ ਬਾਹਰ ਬੈਠੀ ਸੀ। ਉਹ ਕਹਿੰਦੀ, "ਧੀਏ, ਇਹ ਮੰਦਰ ਬੜਾ ਗੰਦਾ ਹੋਇਆ ਪਿਆ ਹੈ, ਜੇ ਤੈਨੂੰ ਸਾਫ਼ ਕਰ ਦੇ ਤਾਂ ਮੈਂ ਤੇਰਾ ਬੜਾ ਧੰਨਵਾਦ ਕਰਾਂ।" ਉਹਨੇ ਹੁਣ ਧਾਰਮਿਕ ਬਿਰਤੀ ਵਾਲੀ ਸੀ, ਉਹਦੇ ਲਈ ਤੇ ਸਭ ਪਰਮਾਤਮਾ ਇੱਕ ਹੀ ਸੀ। ਉਹ ਗਈ ਤੇ ਸਾਫ਼ ਕਰ ਆਈ। ਕਹਿੰਦੀ, "ਧੀਏ, ਮੇਰੇ ਹੱਥ ਪੈਰ ਬੜੇ ਟੁੱਟਦੇ ਪਏ ਨੇ।" ਉਹਨਾਂ ਨਾ ਬੇਬੇ ਦੇ ਹੱਥ ਪੈਰ ਚੰਗੀ ਤਰ੍ਹਾਂ ਘੁੱਟ ਦਿੱਤੇ। ਉਸ ਤੋਂ ਬਾਅਦ ਉੱਥੋਂ ਜਾਣ ਲੱਗੀ। ਹੁਣ ਅੱਗੇ ਆ ਕੇ ਇੱਕ ਹੋਰ ਬੇਬੇ ਮਿਲੀ। ਉੱਥੇ ਬੜਾ ਵੱਡਾ ਅੱਗੇ ਦਰਿਆ ਸੀ। ਉਹ ਦਰਿਆ ਦੇ ਕੰਢੇ ਉਹ ਬੇਬੇ ਦਾ ਘਰ ਸੀ। ਕਹਿੰਦੀ, "ਧੀਏ, ਮੇਰਾ ਸਾਰਾ ਸਿਰ ਜੂੰਆਂ ਨਾਲ ਭਰਿਆ ਪਿਆ ਏ, ਸਲਾਹ ਵੀ ਸਲਾਮ ਹੋਈ ਪਈ ਨਾ, ਜੇ ਤੂੰ ਮੇਰੀ ਮਦਦ ਕਰ ਦੇ।" ਉਹਨੇ ਬੇਬੇ ਦੀਆਂ ਜੂੰਆਂ ਕੱਢੀਆਂ ਤੇ ਜਿੰਨਾ ਉਹਦੇ ਘਰ ਰੇਤਾ ਭਰਿਆ ਪਿਆ ਸੀ, ਸਾਰਾ ਸਾਫ਼ ਕਰ ਦਿੱਤਾ। ਬੇਬੇ ਕਹਿਣ ਲੱਗੀ, "ਧੀਏ, ਜਦੋਂ ਜਾਏਂਗੀ ਨਾ ਘਰ ਵਾਪਸ ਤੇ ਮੇਰੇ ਕੋਲ ਜ਼ਰੂਰ ਆਈਂ। ਆਹ ਕਿਸ਼ਤੀ ਬੇੜੀ ਲੈ ਕੇ ਇਹਦੇ ਰਾਹੀਂ ਘਰ ਵਾਪਸ ਜਾ।" ਉਹ ਪਾਰ ਕਰਕੇ ਤੇ ਆਪਣੇ ਪੇਕੇ ਘਰ ਪਹੁੰਚ ਕੇ ਜਦੋਂ ਪੇਕੇ ਘਰ ਪਹੁੰਚੀ ਤੇ ਭਾਬੀ ਦੇਖ ਕੇ ਬੜਾ ਖੁਸ਼ ਹੋਈ। ਉਹਨੇ ਬੜੇ ਪਿਆਰ ਨਾਲ ਮਿਲੀ, ਭਰਾ ਵੀ ਬੜੇ ਪਿਆਰ ਨਾਲ ਮਿਲਿਆ ਤੇ ਪਿਤਾ ਵੀ ਬੜੇ ਪਿਆਰ ਨਾਲ ਮਿਲਿਆ। ਪਰ ਮੇਰੇ ਤੋਂ ਮਾਂ ਮਿਲੀ ਨਾ, ਬੜੀ ਗਾਲਾਂ ਮਿਹਣੇ ਤਾਅਨੇ ਦੇਣ ਲੱਗ ਗਈ।
ਘਰ ਬਣਦੀ ਨਹੀਂ ਤੇ ਮੂੰਹ ਚੁੱਕ ਕੇ ਇੱਥੇ ਆ ਜਾਂਦੀ ਹੈ। ਭਾਬੀ ਨੇ ਕਿਹਾ ਵੀ ਮਾਂ ਜੀ, ਜਿਹਦੇ ਧੀਆਂ ਹੁੰਦੀਆਂ ਇੱਕ ਹੀ ਆਉਂਦੇ ਹੋਂਦੇ ਨੇ ਉਹਨਾਂ ਲਈ ਜੇ ਖੁੱਲ੍ਹੇ ਬੂਹੇ ਰੱਖੀਏ ਨਾ ਤਾਂ ਪਰਮਾਤਮਾ ਬੜਾ ਕੁਛ ਦਿੰਦਾ। ਉਹਨੇ ਕੁਛ ਨਾ ਸੁਣੀ ਤੇ ਮਾੜੇ ਸ਼ਬਦ ਬੋਲੀ ਜਾਵੇ। ਕਹਿੰਦੀ ਉਹਨੂੰ ਅੰਦਰ ਲੈ ਗਈ। ਹੁਣ ਉਹਨੇ ਉੱਥੇ ਜਾ ਕੇ ਵੀ ਪੁੰਨਿਆ ਨੇ ਆਪਣੀ ਭਾਬੀ ਨਾਲ ਸਾਰਾ ਕੰਮ ਕਰਵਾਇਆ। ਕਹਿੰਦੇ ਰਾਤ ਹੋਈ, ਗੱਲਾਂ ਬਾਤਾਂ ਕੀਤੀਆਂ, ਸਵੇਰ ਹੋਈ ਤੇ ਪੁੰਨਿਆ ਘਰੋਂ ਵਾਪਸ ਲਈ ਤੁਰਨ ਚੱਲੀ। ਪਰ ਉਸਦੀ ਭਾਬੀ ਨੇ ਉਸਨੂੰ ਇੱਕ ਸੋਹਣਾ ਜਿਹਾ ਸੂਟ ਦਿੱਤਾ। ਪੁੰਨਿਆ ਨੇ ਉਹ ਸੂਟ ਲੈਣ ਤੋਂ ਮਨ੍ਹਾ ਕਰ ਦਿੱਤਾ, ਪਰ ਉਸਨੇ ਉਸਨੂੰ ਕਿਹਾ ਕਿ ਧੀਆਂ ਪੇਕੇ ਘਰੋਂ ਖਾਲੀ ਨਹੀਂ ਜਾਂਦੀਆਂ। ਹੁਣ ਉਹ ਘਰੋਂ ਤੁਰ ਪਈ। ਹੁਣ ਤੁਰਦੇ-ਤੁਰਦੇ ਉਹੀ ਬੇਬੇ ਮਿਲੀ ਜਿਸ ਦੇ ਘਰ ਰੇਤਾ ਸੀ। ਉਹਨੇ ਕਿਹਾ, ਧੀਏ, ਘਰ ਜਾਂਦੀ ਹੈਂ? ਉਹਨੇ ਕਿਹਾ, ਆ ਬੇਬੇ, ਮੇਰੇ ਘਰ ਜਾਣ ਦੀਆਂ। ਉਹਨੇ ਰੇਤ ਦੀ ਮੁੱਠ ਭਰੀ ਤੇ ਉਹਦੇ ਵਿੱਚ ਪਾ ਤੇ ਕਹਿੰਦੀ, ਆਹ ਵੀ ਲੈ ਜਾ। ਹੁਣ ਸੋਚਣ ਲੱਗੀ ਵੀ ਇਹ ਬਜ਼ੁਰਗ ਨੇ, ਇਹਨਾਂ ਨੂੰ ਪਤਾ ਨਹੀਂ ਲੱਗਣਾ ਪਿਆ, ਚੱਲ ਦੇ ਤੀ ਤੇ ਕੋਈ ਨਾ, ਘਰ ਜਾ ਕੇ ਪੈਸੇ ਕੱਢ ਦਿਆਂਗੀ। ਅੱਗੇ ਕੀ, ਉਹ ਮੰਦਰ ਦੇ ਅੱਗੇ ਬਜ਼ੁਰਗ ਬੇਬੇ ਬੈਠੀ ਸੀ, ਜਿੱਥੇ ਬੈਠੀ ਬੜੇ ਰੋੜੇ ਪਏ ਸਨ। ਉਹਨੇ ਵੱਡੇ-ਵੱਡੇ ਰੋੜੇ ਇੱਕ ਚੁੱਕ ਕੇ ਤੇ ਵਿੱਚ ਪਾ ਦਿੱਤੇ। ਕਹਿੰਦੇ, ਪੁੱਤ, ਆਹ ਵੀ ਲੈ ਜਾ। ਉਹਨੇ ਹੱਸ ਕੇ ਉਹ ਵੀ ਪਵਾ ਲਈ। ਅੱਗੇ ਬਜ਼ੁਰਗ ਬਾਬਾ ਬੈਠਾ ਸੀ। ਉਹਨੇ ਨਾ ਖੂਹ ਦੇ ਨਾਲ ਬੜੀ ਵੱਡੀ ਬੇਰੀ ਸੀ। ਉਹਨੇ ਕਿਹਾ, ਧੀਏ, ਇਹ ਸਾਰੇ ਬੇਰ ਹੂੰਝ ਕੇ ਲੈ ਨਾਲ ਲੈ ਜਾ। ਉਹਨੇ ਉਵੇਂ ਕੀਤਾ, ਲੈ ਕੇ ਘਰ ਚਲੀ ਗਈ। ਹੁਣ ਅੱਗਿਓਂ ਖੁੱਲ੍ਹੇ ਵਾਲਾਂ ਵਾਲੀ ਬੀਬੀ ਮਿਲੀ, ਜਿਹਦੇ ਵਿਹੜਾ ਸੁੱਭ ਰਿਹਾ ਸੀ। ਉਹ ਬੀਬੀ ਕਹਿੰਦੀ, ਧੀਏ, ਤੂੰ ਮੇਰਾ ਵਿਹੜਾ ਸਾਫ਼ ਕੀਤਾ ਸੀ ਨਾ, ਆਹ ਜਿੰਨੇ ਪੱਤੇ ਨੇ, ਆਹ ਸਾਰੀ ਝੋਲੀ 'ਚ ਪਾ ਲੈ। ਕਹਿੰਦੇ ਜਦੋਂ ਘਰ ਆਈ ਤੇ ਉਹਨੂੰ ਲੱਗਾ ਵੀ ਉਹਨਾਂ ਨੇ ਤਾਂ ਐਵੇਂ ਮੈਨੂੰ ਇਹ ਸਾਰਾ ਕੁਛ ਦੇ ਤਾ। ਬੇਰ ਅੰਦਰ ਰੱਖ ਤੇ ਬਾਕੀ ਕੁਛ ਇਹ ਘਰ ਦੇ ਪਾਸੇ ਉਹਨਾਂ ਨੇ ਰੱਖ ਗਏ ਤੇ ਆਪਣਾ ਕੰਮ ਕਰਨ ਨੂੰ ਲੱਗ ਪਈ। ਉਸ ਤੋਂ ਬਾਅਦ ਉਸ ਦਾ ਜਦੋਂ ਘਰ ਵਾਲਾ ਘਰੇ ਵਾਪਸ ਆਇਆ ਤਾਂ ਉਸਨੂੰ ਘਰ ਦੇ ਕੋਨੇ ਵਿੱਚ ਚਮਕਦੀ ਚੀਜ਼ ਦਿਖੀ। ਉਸ ਦੇ ਘਰ ਵਾਲੇ ਨੇ ਵੇਖਿਆ ਤਾਂ ਉਹ ਹੀਰੇ ਜਵਾਹਰਾਤ ਸੀ। ਉਹਨੇ ਪੁੱਛਿਆ ਕਿ ਇਹ ਕਿੱਥੋਂ ਆਏ? ਉਸ ਨੇ ਉਸਨੂੰ ਸਾਰੀ ਗੱਲ ਦੱਸੀ। ਘਰ ਵਾਲਾ ਤੇ ਸੱਸ ਸਹੁਰਾ ਕਹਿਣ ਲੱਗੇ, ਧੀਏ, ਪਰਮਾਤਮਾ ਨੇ ਤੇਰੇ ਗੁਣਾਂ ਤੇ ਵਤੀਰਾ ਦਾ ਹੀ ਤੈਨੂੰ ਅੱਜ ਮੁੱਲ ਪਾਇਆ ਹੈ।
ਤੇਰੀ ਨੇਕੀ ਦਾ ਤੈਨੂੰ ਫਲ ਦਿੱਤਾ। ਕਹਿੰਦੇ ਹੁਣ ਉਹਨਾਂ ਦਾ ਜਿਹੜਾ ਟੁੱਟਾ ਜਿਹਾ ਘਰ ਸੀ, ਉਹ ਉਸ ਥਾਂ 'ਤੇ ਬੜੇ ਸੋਹਣੇ ਘਰ ਬਣ ਗਿਆ। ਉਹਦਾ ਘਰ ਵਾਲਾ ਬੜੀ ਸਾਰੀ ਜ਼ਮੀਨ ਲੈ ਕੇ ਵਾਹੀ ਕਰਨ ਲੱਗ ਗਿਆ। ਕਹਿੰਦੇ ਉਹਦਾ ਮਤਰੀਆ ਹਜੇ ਵੀ ਉਹਨਾਂ ਪੁੰਨਿਆ ਕੋਲ ਕੋਈ ਵੀ ਮਦਦ ਨਹੀਂ ਆਉਂਦਾ। ਪੁੰਨਿਆ ਕਿਸੇ ਨੂੰ ਖਾਲੀ ਨਾ ਜਾਣ ਦਿੰਦੀ, ਹਰ ਇੱਕ ਦੀ ਮਦਦ ਕਰਦੀ। ਕਹਿੰਦੇ ਪ੍ਰਸ਼ਾਦਾ ਪਾਣੀ ਤੇ ਆਪਣੀ ਹੈਸੀਅਤ ਅਨੁਸਾਰ ਪਹਿਲਾਂ ਹੀ ਆਏ ਗਏ ਨੂੰ ਖਵਾਉਂਦੀ ਸੀ। ਕਹਿੰਦੇ ਰਾਗ ਇਹਨੂੰ ਵੀ ਖਵਾਉਂਦੀ ਸੀ, ਪਰ ਹੁਣ ਹੋਰ ਮਦਦ ਕਰਨ ਲੱਗੀ। ਕਹਿੰਦੇ ਹੁਣ ਇਹ ਗੱਲ ਨਾ ਜਦੋਂ ਉਸ ਮੱਸਿਆ ਦੇ ਕੋਲ ਪਹੁੰਚੀ ਤਾਂ ਮੱਸਿਆ ਨੇ ਇਹ ਗੱਲ ਬਰਦਾਸ਼ਤ ਨਾ ਕਰ ਸਕੀ। ਪੁੰਨਿਆ ਕਿਵੇਂ ਅਮੀਰ ਹੋ ਸਕਦੀ ਹੈ? ਉਹਦੇ ਕੋਲ ਆਈ। ਉਹਨੇ ਆ ਕੇ ਪੁੱਛਦੀ ਵੀ ਤੂੰ ਦੱਸ ਕਿਵੇਂ ਅਮੀਰ ਹੋਈ ਏਂ? ਉਹਨੇ ਕਿਹਾ, ਨਹੀਂ, ਮੈਂ ਤਾਂ ਪੇਕੇ ਗਈ ਸੀ ਤੇ ਉੱਥੋਂ ਹੀ ਅਮੀਰ ਹੋ ਕੇ ਆ ਗਈ। ਭਾਬੀ ਨੇ ਮੈਨੂੰ ਜਿਹੜਾ ਸੂਟ ਦਿੱਤਾ ਸੀ ਨਾ, ਉਹਨੇ ਰੰਗ ਭਾਗ ਲਾ ਤੇ। ਕਹਿੰਦੇ ਇੰਨੀ ਕਹਿਣ ਦੀ ਦੇਰ ਸੀ, ਅਗਲੇ ਦਿਨ ਹੀ ਆਪਣੇ ਘਰ ਵੱਲ ਨੂੰ ਕਹਿ ਕੇ ਗਈ ਵੀ ਮੈਂ ਆਪਣੇ ਪੇਕੇ ਚੱਲੀ ਆਂ। ਉਹਨਾਂ ਕਿਹਾ, ਠੀਕ ਹੈ। ਉਹ ਤੁਰਦੀ ਤੁਰਦੀ ਗਈ। ਪਹਿਲਾਂ ਉਹ ਬੇਬੇ ਵਾਲੀ ਕੋਲਿਆਂ ਵਾਲੀ ਮਿਲੀ। ਉਹਨੇ ਕਿਹਾ, ਧੀਏ, ਮੇਰੇ ਵਾਲ ਵਾਹ ਦੇਂਗੀ? ਮੇਰਾ ਬੇੜਾ ਸੁੱਭ ਦੇਗੀ? ਕਹਿੰਦੀ, ਮੇਰੇ ਘਰ ਇੰਨੇ ਨੌਕਰ ਚਾਕਰ ਨੇ, ਮੈਂ ਕਦੀ ਝਾੜੂ ਨੂੰ ਹੱਥ ਨਹੀਂ ਲਾਇਆ ਤੇ ਮੈਂ ਤੇਰੇ ਘਰ ਕਿਉਂ ਝਾੜੂ ਲਾਵਾਂਗੀ? ਔਖੇ ਸ਼ਬਦਾਂ ਬੋਲ ਕੇ ਅੱਗੇ ਚਲੀ ਗਈ। ਹੁਣ ਨਾ ਉਹਨੇ ਆਪਣੀ ਭੈਣ ਤੋਂ, ਉਹਦੇ ਕਿਸੇ ਤੋਂ ਸੁਣਿਆ ਹੋਇਆ ਸੀ ਵੀ ਜੇ ਉਹ ਜਿਹੜੇ ਬਾਬੇ ਨੇ ਨਾ, ਉਹ ਕਿਸੇ ਨੂੰ ਕੁਛ ਨਾ ਕੁਛ ਐਵੇਂ ਦਿੰਦੇ ਨੇ ਤੇ ਉੱਥੋਂ ਹੀ ਅਮੀਰ ਹੋ ਕੇ ਆਈ ਹੈ। ਹੁਣ ਬਜ਼ੁਰਗ ਬਾਬੇ ਕੋਲ ਗਈ, ਜ਼ਖਮੀ ਜਿਹੜੇ ਹੁੰਦੇ ਹੋਵੇ, ਪਰ ਉਹ ਬਾਬੇ ਨੇ ਕਿਹਾ ਵੀ ਮੈਨੂੰ ਪਿਆਸ ਲੱਗੀ ਹੈ ਤੇ ਮੇਰੇ ਜ਼ਖਮ ਠੀਕ ਕਰ ਦੇ। ਕਹਿੰਦੀ, ਪਿਆਸ ਲੱਗੀ ਹੈ ਤੇ ਹੱਥ ਦਿੱਤੇ ਨੇ, ਉਹਨੇ ਪਾਣੀ ਫੜ ਕੇ ਪੀ ਲੈ। ਜ਼ਖਮ ਤੇਰੇ ਨੇ, ਉੱਤੇ ਤੂੰ ਪੱਟੀ ਲਾ ਕੇ ਮੈਂ ਹੁਣ ਕਰਨੇ ਇਹਨਾਂ ਨੇ ਮੱਖੀਆਂ ਬਹਿਣ ਦੀਆਂ ਤੇ ਤੂੰ ਝੱਲਣੀਆਂ ਕੀ ਮੈਂ ਕਰਨੀ ਹੈ। ਉੱਥੇ ਵੀ ਕੌੜੇ ਸ਼ਬਦ ਬੋਲ ਕੇ ਤੇ ਅੱਗੇ ਆ ਗਈ। ਅੱਗੇ ਉਹੀ ਬਜ਼ੁਰਗ ਬੇਬੇ ਮਿਲੀ ਵੀ ਤੂੰ ਮੰਦਰ ਸਾਫ਼ ਕਰ ਦੇ, ਮੈਂ ਮੇਰੇ ਹੱਥ ਪੈਰ ਕੁੱਟਣੇ। ਕਹਿੰਦੀ, ਸਾਫ਼ ਕਰਨ ਜਿਹੜੇ ਮੱਥਾ ਟੇਕ ਆਉਂਦੇ ਨੇ, ਉਹ ਨਹੀਂ ਕਰ ਸਕਦੇ ਤੇ ਤੇਰੇ ਹੱਥ ਪੈਰ ਮੈਂ ਕਿਉਂ ਕੁੱਟਾਂ? ਤੇਰੇ ਹੱਥ ਖੜ੍ਹਾ ਟੁੱਟੇ ਨੇ, ਉਹਨਾਂ ਨਾਲ ਹੀ ਪੈਰ ਕੁੱਟ ਲੈ। ਅੱਗੇ ਬੇਬੇ ਮਿਲੀ ਜਿਹਦੇ ਜੂਆਂ ਪਈਆਂ ਸਨ ਤੇ ਰੇਤਾ ਹੀ ਰੇਤਾ ਸੀ। ਉਹ ਵੀ ਵਿਚਾਰੀ ਕਹਿੰਦੀ ਵੀ ਜੂਆਂ ਕੱਢ ਦੇ ਤੇ ਤੇਰੇ ਤਾਂ ਸਾਫ਼ ਕਰ ਦੇ। ਕਹਿੰਦੀ, ਮੈਂ ਤੇ ਕਦੀ ਆਪਣੀ ਸਿਰ 'ਚ ਆਪ ਕੰਘੀ ਨਹੀਂ ਕੀਤੀ, ਉਹ ਨੇ ਨਹੀਂ ਗੋਲੀਆਂ ਰੱਖੀਆਂ ਨੇ, ਤੇਰੇ ਸਿਰ 'ਚੋਂ ਕਿਉਂ ਕੱਢ। ਉੱਥੇ ਵੀ ਮਾੜਾ ਸ਼ਬਦ ਬੋਲ ਕੇ ਚਲੀ ਗਈ। ਜਾ ਕੇ ਜਦੋਂ ਮਿਲੀ ਤੇ ਭਾਬੀ ਨੂੰ ਵੀ ਬੜੇ ਕੌੜੇ ਸ਼ਬਦਾਂ ਬੋਲ ਮਾਂ ਦੇ ਨਾਲ ਬੜੇ ਪਿਆਰ ਨਾਲ ਮਿਲੀ। ਭਾਬੀ ਨੂੰ ਕਹਿੰਦੀ, ਦੇਖ, ਮੈਂ ਸਵੇਰੇ ਜਾਣਾ ਤੇ ਮੈਨੂੰ ਸੂਟ ਦੇ ਕੇ।
ਭਾਬੀ ਨੇ ਕਿਹਾ, "ਮੇਰੇ ਕੋਲ ਤੇਰੇ ਲਾਇਕ ਕੋਈ ਸੂਟ ਨਹੀਂ ਹੈਗਾ।" ਉਹ ਕਹਿੰਦੀ, "ਉਹਨੂੰ ਤਾਂ ਜਿਵੇਂ ਦੇ ਦਿਆਂ ਉਹ ਉਵੇਂ ਦਾ ਸੱਤ ਬਚਨ ਕਰ ਲੈਂਦੀ, ਪਰ ਤੇਰੇ ਜੋਗਾ ਨਖਰਿਆਂ ਜੋਗਾ ਨਹੀਂ ਹੈਗਾ।" ਇਹ ਸ਼ਬਦ ਸੁਣੇ ਤਾਂ ਆਪਣੀ ਮਾਂ ਨੂੰ ਕਹਿਣ ਲੱਗੀ। ਉਹਦੀ ਮਾਂ ਕਹਿੰਦੀ, "ਤੂੰ ਇਹ ਗਰੀਬਣੀ ਤੋਂ ਕਿਉਂ ਮੰਗਣੀ ਹੈ, ਇਹ ਮੰਗਤੀ ਤੋਂ ਕਿਉਂ ਮੰਗਣੀ ਸੂਟ? ਤੂੰ ਜਿਵੇਂ ਕਵੇਂਗੀ ਮੈਂ ਲੈ ਦਊਂਗੀ।" ਕਹਿੰਦੇ ਸਵੇਰੇ ਹੋਈ ਤੇ ਮਾਂ ਤੋਂ ਸੂਟ ਲੈ ਕੇ ਚਲੀ ਗਈ। ਰੇਤਾ ਸੀ। ਹੁਣ ਜਾਂਦਿਆਂ ਉਸ ਬੇਬੇ ਦੇ ਕੋਲ ਗਈ ਜਿਹੜਾ ਉਹਦਾ ਘਾਟ ਦੇ ਕੋਲ ਘਰ ਸੀ, ਜਿੱਥੇ ਰੇਤਾ ਹੀ ਰੇਤਾ ਸੀ। ਉਹਦੇ ਕੋਲ ਗਈ ਵੀ ਤੂੰ ਮੇਰੀ ਭੈਣ ਨੂੰ ਦਿੱਤਾ ਸੀ ਤੇ ਮੈਨੂੰ ਵੀ ਦੇ। ਉਹਨੇ ਮੁਠੇਰਾ ਪਾ ਤਾ। ਅੱਗੇ ਬਜ਼ੁਰਗ ਬੇਬੇ ਕੋਲ ਗਈ, ਉਹਨੇ ਇੱਟਾਂ ਦੇ ਤੀਆਂ। ਅੱਗੇ ਬਜ਼ੁਰਗ ਬਾਬੇ ਕੋਲ ਗਈ, ਉਹਨੇ ਵੀ ਜਿਹੜਾ ਉੱਥੋਂ ਬੇਰੀ ਦੇ ਬੇਰ ਛਕਾ ਦਿੱਤੇ। ਅੱਗੇ ਜਾ ਕੇ ਤੇ ਉਹਨੂੰ ਉਹੀ ਬੇਬੇ ਮਿਲੀ ਜਿਹਦੇ ਸਿਰ 'ਤੇ ਵਾਲ ਖੁੱਲ੍ਹੇ ਸਨ। ਉਹਨੇ ਵਿਹੜੇ ਦੇ ਉੱਪਰ ਦੇ ਚੁਕਾ ਤੇ ਉਹਨੇ ਸਾਰੇ ਕੁਛ ਝੋਲੇ ਵਿੱਚ ਪਾ ਕੇ ਘਰ ਲੈ ਕੇ ਹੁਣ ਘਰ ਜਾ ਕੇ ਸੀ ਪਿੱਛੇ ਛੇਤੀ ਖੋਲ੍ਹ ਮਾਂ, ਕੀ ਹੈ? ਹੁਣ ਜਿਵੇਂ ਹੱਥ ਪਾਉਂਦੀ ਨਾ ਵਿੱਚ ਕੀੜੇ ਮਕੌੜੇ ਤੇ ਬੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ, ਉਹਨੂੰ ਵੱਢ ਵੱਢ ਬੁਰਾ ਹਾਲ ਕਰ ਦਿੰਦੇ ਨੇ। ਉਹ ਰੋਂਦੀ ਕੁਰਲਾਉਂਦੀ ਆਪਣੀ ਭੈਣ ਕੋਲ ਗਈ। ਉਹਨੇ ਪੁੱਛਿਆ, "ਭੈਣ, ਤੈਨੂੰ ਹੀਰਾ ਜਵਾਹਰਾਤ ਮਿਲੇ ਤੇ ਮੈਨੂੰ ਸੱਪ ਚੂਹਿਆਂ ਨੇ ਵੱਢ ਦਿੱਤਾ, ਇਹ ਸਭ ਤੇਰੇ ਕਰਕੇ ਹੋਇਆ ਹੈ।" ਭੈਣ ਨੇ ਕਿਹਾ, "ਇਹ ਸਭ ਕਰਮ ਦਾ ਫਲ ਹੈ। ਤੂੰ ਲਾਲਚ ਕੀਤੀ ਸੀ, ਤੈਨੂੰ ਇਸ ਲਈ ਆਹ ਸਭ ਕੁਛ ਮਿਲਿਆ ਹੈ ਤੇ ਮੈਂ ਚੰਗੇ ਕਰਮ ਕੀਤੇ ਸੀ, ਉਸ ਨੂੰ ਸਮਝ ਆ ਗਈ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਲਾਲਚ ਬੁਰੀ ਬਲਾ ਹੈ। ਜੇ ਤੁਹਾਨੂੰ ਇਹ ਕਹਾਣੀ ਸੋਹਣੀ ਲੱਗੀ ਤਾਂ ਸਾਨੂੰ ਜ਼ਰੂਰ ਦੱਸਿਓ।